ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅੱਜ ਸਾਰੇ ਦੇਸ਼ ਭਰ ਵਿੱਚ ਇੱਕ ਉਤਸ਼ਾਹ ਦਾ ਮਾਹੌਲ ਹੈ। ਹਰ ਥਾਂ ਦੇ ਉੱਤੇ ਲੋਕ ਲੱਡੂ ਵੰਡ ਰਹੇ ਨੇ, ਪਾਰਟੀ ਦੇ ਕਾਰਜਕਰਤਾ ਨਹੀਂ, ਲੋਕ ਵੀ ਵੰਡਦੇ ਪਏ ਨੇ, ਕਿਉਂਕਿ ਝੂਠ ਔਰ ਫਰੇਬ ਦੀ ਰਾਜਨੀਤੀ ਕਰਨ ਵਾਲਿਆਂ ਦਾ ਅੰਤ ਹੋਇਆ ਹੈ। ਦਿੱਲੀ ਦਾ ਸਭ ਤੋਂ ਭ੍ਰਸ਼ਟਤਮ ਮੁੱਖ ਮੰਤਰੀ ਰਿਹਾ ਅਰਵਿੰਦ ਕੇਜਰੀਵਾਲ, ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ ਸੀਗਾ, ਦਿੱਲੀ ਦੀ ਜਨਤਾ ਨੇ ਉਹਦਾ ਬਿਸਤਰਾ ਗੋਲ ਕਰਕੇ ਰੱਖ ਦਿੱਤਾ। ਮਨੀਸ਼ ਸਿਸੋਦੀਆ, ਸੌਰਵ ਭਾਰਦਵਾਜ, ਭਾਰਤੀ, ਦੁਰਗੇਸ਼ ਪਾਠਕ, ਸਤਿੰਦਰ ਜੈਨ, ਕਿਹਦਾ ਕਿਹਦਾ ਨਾਂ ਲਵਾਂ, ਸਾਰੀ ਦੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਸ ਚੁਣਾਵ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਹੈ। ਔਰ ਦਿੱਲੀ ਦੀ ਜਨਤਾ ਨੇ ਝੂਠ ਔਰ ਫਰੇਬ ਦੀ ਰਾਜਨੀਤੀ ਕਰਨ ਵਾਲੇ, ਝੂਠੇ ਦੋਸ਼ ਲਗਾਉਣ ਵਾਲਿਆਂ ਨੂੰ ਔਰ ਉਹਨਾਂ ਨੂੰ ਠੱਗਣ ਵਾਲਿਆਂ ਨੂੰ ਇੱਕ ਸਬਕ ਸਿਖਾਇਆ। ਔਰ ਦਿੱਲੀ ਦੀ ਜਨਤਾ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਦਿੱਲੀ ਦੇ ਵਿਕਸਿਤ ਦਿੱਲੀ ਵਾਸਤੇ ਵੋਟ ਕੀਤੀ ਹੈ, ਮੋਦੀ ਸਾਹਿਬ ਦੀ ਗਰੰਟੀਆਂ ਤੇ ਵਿਸ਼ਵਾਸ ਕੀਤਾ, ਕਿਉਂਕਿ ਉਹ ਦੇਖ ਚੁੱਕੇ ਸੀਗੇ ਇੱਕ ਪਾਸੇ ਗਰੰਟੀ ਦੇਣੀ, ਦੂਜੇ ਪਾਸੇ ਭੁੱਲ ਜਾਣਾ, ਔਰ ਇੱਕ ਪਾਸੇ BJP ਸੀ ਜਿਹੜਾ ਜੋ ਕਹਿੰਦੀ ਹੈ ਉਹ ਕਰਦੀ ਹੈ। ਅਸੀਂ ਬਾਕੀ ਸਟੇਟਾਂ 'ਚ ਵੀ ਕੀਤਾ, ਹੁਣ ਦਿੱਲੀ 'ਚ ਵੀ ਕਰਾਂਗੇ। ਦਿੱਲੀ ਜਿੱਤੀ ਹੈ, ਹੁਣ Punjab ਦੀ ਵਾਰੀ ਹੈ।
ਤਾਂ ਅਰਵਿੰਦ ਕੇਜਰੀਵਾਲ ਨੇ ਬਿਆਨ ਜਾਰੀ ਕੀਤਾ, ਕਹਿੰਦੇ ਅਸੀਂ ਸੱਤਾ ਵਾਸਤੇ ਨਹੀਂ ਹੈਗੇ, ਅਸੀਂ ਲੋਕਾਂ ਦੇ ਸੇਵਾ ਵਾਸਤੇ ਆ, ਅਸੀਂ ਸੇਵਾ ਕਰਦੇ ਰਹਾਂਗੇ ਜੀ।
ਨਹੀਂ ਤਾਂ ਫਿਰ ਇਲੈਕਸ਼ਨ ਕਾਹਦੇ ਲੜਦੇ ਪਏ ਸੀਗੇ? ਲੋਕਾਂ ਦੀ ਸੇਵਾ ਦਾ ਤੁਹਾਨੂੰ 12 ਸਾਲ ਮੌਕਾ ਦਿੱਤਾ, ਤੁਸੀਂ ਸੇਵਾ ਕਰਨ ਦੀ ਬਜਾਏ ਦਿੱਲੀ ਨੂੰ ਲੁੱਟਿਆ, ਤੇ ਕਿਹੜੀ ਸੇਵਾ? ਮਲਾਈਦਾਰ ਸੇਵਾ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਮੁਬਾਰਕਬਾਦ ਦੇਣਾ ਦਿੱਲੀ ਦੀ ਜਨਤਾ ਨੂੰ ਔਰ ਦਿੱਲੀ ਦੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ, ਜਿਨ੍ਹਾਂ ਨੇ ਦਿਨ ਰਾਤ ਕਰਕੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈ, ਔਰ ਦੂਸਰਾ ਆਪਣੇ ਦਿੱਲੀ ਨੂੰ ਬਚਾਉਣ ਦੇ ਵਾਸਤੇ ਜਿਨ੍ਹਾਂ ਨੇ ਦਿਨ ਰਾਤ ਕੰਮ ਕੀਤਾ। ਇੱਕ ਦੇਸ਼ ਦੇ ਵਿੱਚ ਲੁਟੇਰਾ ਝੂਠ ਬੋਲ ਕੇ ਇੱਕ ਕੇਜਰੀਵਾਲ ਆਮ ਆਦਮੀ ਪਾਰਟੀ ਆਈ ਸੀ ਔਰ ਉਹਨਾਂ ਦੀ ਟੀਮ ਜਿਹੜੀ ਸੀ ਦਿਨ ਰਾਤ ਝੂਠ ਬੋਲਦੀ ਸੀ, ਲੋਕੀ ਗੁੰਮਰਾਹ ਹੋ ਗਏ ਸੀ। ਔਰ ਉਹ ਅੱਜ ਗੁੰਮਰਾਹ ਜਿਹੜੇ ਲੋਕ ਹੋਏ ਸੀ, ਉਹ ਉਹਨਾਂ ਨੂੰ ਸਮਝ ਆ ਗਈ ਔਰ ਆਮ ਆਦਮੀ ਪਾਰਟੀ ਦੇ ਅੱਜ ਜਿਸ ਤਰੀਕੇ ਨਾਲ ਹਾਰ ਹੋਈ ਹੈ, ਤੁਸੀਂ ਸਾਰੇ ਜਾਣਦੇ ਹੋ। ਔਰ ਮੈਂ ਕਹਿੰਦਾ ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਹਾਰ ਹੋਈ ਹੈ, ਹੁਣ ਦੂਸਰੀ ਜਿਹੜੀ ਵਾਰੀ Punjab ਦੇ ਵਿੱਚ ਹੈ, Punjab ਦੇ ਵਿੱਚ ਵੀ ਇਹਨਾਂ ਦੇ ਜਿਹੜੇ ਐਮਐਲਏ ਨੇ, ਜੋ ਜਿਸ ਤਰੀਕੇ ਨਾਲ ਲੁੱਟਾਂ ਖੋਹਾਂ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਉਹ ਕ੍ਰਾਈਮ ਵਧਾ ਰਹੇ ਨੇ, ਜਿਸ ਤਰੀਕੇ ਦੇ ਨਾਲ ਜੋ ਜੋ ਕਰ ਰਹੇ ਨੇ, ਉਹ ਜਲਦੀ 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 ਤੋਂ ਜਲਦੀ ਉਹਨਾਂ ਦੀ ਲਿਸਟਾਂ ਜਿਹੜੀਆਂ ਨੇ ਉਹ ਸਾਹਮਣੇ ਆਉਣਗੀਆਂ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ Punjab ਦੇ ਵਿੱਚ ਵੀ ਜਿਹੜੀ ਹੈ ਉਹ ਬਣਨ ਜਾ ਰਹੀ ਹੈ।
ਸਰ, ਕਿਸ ਤਰੀਕੇ ਨਾਲ ਜਸ਼ਨ ਮਨਾ ਰਹੇ ਹੋ?
ਅੱਜ ਤੁਸੀਂ ਦੇਖ ਰਹੇ ਹੋ ਜੀ, LUDHIANA ਇਕੱਲਾ ਜਸ਼ਨ ਨਹੀਂ ਮਨਾ ਰਿਹਾ, ਅੱਜ ਸਾਰਾ ਦੇਸ਼ ਜਸ਼ਨ ਮਨਾ ਰਿਹਾ ਹੈ। ਕਿਉਂ ਕਿ ਇੱਕ ਲੁਟੇਰੇ ਤੋਂ ਛੁਟਕਾਰਾ ਮਿਲਿਆ ਅੱਜ ਸਾਡੀ ਦਿੱਲੀ ਨੂੰ, ਜਿਹੜਾ ਦੇਸ਼ ਨੂੰ ਲੁੱਟ ਰਿਹਾ ਸੀ, ਦੇਸ਼ ਦੇ ਅੱਗੇ ਝੂਠ ਬੋਲ ਰਿਹਾ ਸੀ, ਦੇਸ਼ ਨੂੰ ਬਰਬਾਦ ਕਰ ਰਿਹਾ ਸੀ। ਅੱਜ ਉਸ ਚੀਜ਼ ਤੋਂ ਛੁਟਕਾਰਾ ਮਿਲਿਆ, ਸਾਰਾ ਦੇਸ਼ ਹੀ ਖੁਸ਼ੀਆਂ ਮਨਾ ਰਿਹਾ।
ਸਰ, ਅੱਜ BJP ਦੀ ਵੱਡੀ ਜਿੱਤ ਹੋਈ ਹੈ ਦਿੱਲੀ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਵਧਾਈ ਦਿੰਦਾ ਜੀ ਦਿੱਲੀ ਦੀ ਜਨਤਾ ਨੂੰ, ਉਸ ਮਹਾਨ ਜਨਤਾ ਨੂੰ ਜਿਨ੍ਹਾਂ ਨੇ ਇੱਕ ਐਸੇ ਲੋਕਾਂ ਦੀ ਜਿਹੜੇ ਰਾਜਨੀਤੀ ਨੂੰ ਦਿਸ਼ਾ ਬਦਲਣ ਲੱਗੇ ਸੀਗੇ, ਦਿਸ਼ਾਹੀਨ ਕਰ ਰਹੇ ਸੀਗੇ, ਰਾਜਨੀਤੀ ਦੇ ਮਾਇਨੇ ਬਦਲਣ ਲੱਗੇ ਸੀਗੇ, ਉਹਨਾਂ ਲੋਕਾਂ ਨੂੰ ਰੁਖਸਤ ਕੀਤਾ। ਉਹ ਲੋਕ ਜਿਨ੍ਹਾਂ ਦੀ ਕਹਿਣੀ ਔਰ ਕਥਨੀ ਦਾ ਬਹੁਤ ਵੱਡਾ ਅੰਤਰ ਸੀ, ਅੱਜ ਉਹ ਲੋਕ ਸਤਾਹੀਨ ਕੀਤੇ ਨੇ। ਕਿਉਂਕਿ ਜਦੋਂ ਇਹ ਸੱਤਾ 'ਚ ਆਏ ਸੀ, ਇਹ ਬਹੁਤ ਵੱਡੇ ਵੱਡੇ ਘੁਟਾਲਿਆਂ ਦੇ ਖਿਲਾਫ ਵੱਡੀਆਂ ਵੱਡੀਆਂ ਆਵਾਜ਼ਾਂ ਚੱਕ ਕੇ ਦੇਸ਼ ਨੂੰ ਇੱਕ ਬਦਲਾਵ ਦੇ ਨਾਮ ਤੇ ਆਪਣੀ ਆਵਾਜ਼ ਚੱਕ ਕੇ ਆਏ ਸੀਗੇ ਔਰ ਆ ਕੇ ਆਪ ਉਹੀ ਕੰਮ ਸ਼ੁਰੂ ਕਰਤੇ ਔਰ ਪਾਪ ਦਾ ਘੜਾ ਫੁੱਟਿਆ। ਹੁਣ ਇਹ ਉਹ ਮੁੱਖ ਮੰਤਰੀ ਨੇ ਜਿਹੜੇ ਹਾਰੇ ਨੇ, ਕੇਜਰੀਵਾਲ ਜੀ, ਸਿਸੋਦੀਆ ਜੀ, ਜਿਹੜੇ ਇੰਨੇ ਇੰਨੇ ਸਾਲ ਜੇਲ੍ਹ ਕੱਟ ਕੇ ਆਏ, ਉਹ ਮੁੱਖ ਮੰਤਰੀ ਰਹਿੰਦੇ ਹੋਏ, ਔਰ ਐਡੀ ਬੇਸ਼ਰਮਗਿਰੀ ਦੀ ਹੱਦ ਇਹਨਾਂ ਨੇ ਉਦੋਂ ਕਰਤੀ ਜਦੋਂ ਜੇਲ੍ਹ ਤੋਂ ਆਉਣ ਤੋਂ ਬਾਅਦ ਫੇਰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਗਏ। ਉਸ ਵੇਲੇ ਵੀ ਮਾਨਨੀय ਨਿਆਲਿਆ ਨੇ ਇਹਨਾਂ ਨੂੰ ਆਪਣੀ ਕੁਰਸੀ ਤੋਂ ਹਟਣ ਦੇ ਲਈ ਮਜਬੂਰ ਕੀਤਾ, ਆਰਡਰ ਜਾਰੀ ਕੀਤੇ ਵੀ ਤੁਸੀਂ ਬਤੌਰ ਮੁੱਖ ਮੰਤਰੀ ਕੋਈ ਫਾਈਲ ਸਾਈਨ ਨਹੀਂ ਕਰ ਸਕਦੇ। ਇਹ ਉਸੇ ਵੇਲੇ ਇਹ ਲਿਖੀ ਗਈ ਸੀ ਇਬਾਰਤ ਵੀ ਹੁਣ ਜਨਤਾ ਇਸ ਗੱਲ ਨੂੰ ਸੈਕਿੰਡ ਕਰੇਗੀ, ਕਿਉਂਕਿ ਮਾਨਨੀय ਨਿਆਲਿਆ ਦਾ ਜੋ ਨਿਰਣੈ ਹੁੰਦਾ ਬਹੁਤ ਵੱਡਾ ਹੁੰਦਾ। ਸੋ ਅੱਜ ਉਹ ਜਨਤਾ ਨੇ ਉਸ ਗੱਲ ਨੂੰ ਸਾਬਤ ਕਰਤਾ। ਮੈਂ ਦਿੱਲੀ ਦੀ ਜਨਤਾ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ। ਉਹਦੇ ਨਾਲ ਨਾਲ ਇਹਦਾ ਬਦਲਾਵ, ਇਹਦਾ ਸਰੂਪ ਬੜੀ ਜਲਦੀ ਤੁਹਾਨੂੰ Punjab 'ਚ ਦੇਖਣ ਨੂੰ ਮਿਲੂਗਾ।
ਤੇ ਜਿਵੇਂ ਤੁਸੀਂ ਕਿਹਾ ਬਦਲਾਅ Punjab 'ਚ ਵੀ ਦੇਖਣ ਨੂੰ ਮਿਲੂਗਾ, ਦਿੱਲੀ ਦੇ ਕਈ ਮਾਡਲ ਜਿਹੜੇ Punjab 'ਚ ਇੰਪਲੀਮੈਂਟ ਹੋਏ ਹੋਏ ਨੇ ਤੇ 1.5 ਸਾਲ ਹੁਣ ਜਿਹੜੀ ਹੈ, 1.5 ਸਾਲ ਬਾਅਦ ਇਲੈਕਸ਼ਨਸ ਨੇ, ਕਿਵੇਂ BJP ਦੀ ਹਾਲੇ ਪੋਜੀਸ਼ਨ ਹੈਗੀ ਤੇ ਕਿਵੇਂ ਇਹਨੂੰ ਵਰਕਆਊਟ ਕਰ ਰਹੇ ਹੋ?
ਇਹ ਇੱਕ ਹੋਰ ਬਹੁਤ ਵੱਡੀ ਤਰਾਸਦੀ ਆ, ਜਦੋਂ ਦਿੱਲੀ ਤੋਂ Punjab ਆ ਜਾਂਦੀ ਆ ਤਾਂ ਦੱਸਦੇ ਆ ਦਿੱਲੀ ਮਾਡਲ, ਨਿਕਲਦਾ ਕੁਛ ਨਹੀਂ ਪਟਾਰੇ ਚੋਂ। Punjab ਤੋਂ ਚਲੇ ਜਾਂਦੇ ਆ ਦਿੱਲੀ ਤਾਂ ਕਹਿ ਦਿੰਦੇ ਆ Punjab ਮਾਡਲ। ਸੋ ਮਾਡਲ ਕੋਈ ਨਹੀਂ ਹੈ, ਇਹਨਾਂ ਨੇ ਜਿੰਨਾ ਕੁਝ ਕੀਤਾ ਜਨਤਾ ਨੂੰ ਭਰਮਾਉਣ ਲਈ ਕੀਤਾ। ਤੁਸੀਂ ਆ ਐਡ ਚੱਲਦੀ ਆ ਨਾ ਹੁਣ ਵੀ ਭਗਵੰਤ ਮਾਨ ਦੀ, ਬਈ Punjab 'ਚ 24 ਘੰਟੇ ਬਿਜਲੀ ਕਰਤੀ, ਬਿਜਲੀ ਕਹਿੰਦਾ ਜਾਣੀ ਤਾਂ ਦੂਰ ਦੀ ਆ, ਭਮੱਕਾ ਵੀ ਨਹੀਂ ਮਾਰਦੀ। ਹੁਣ ਉਹਦਾ ਤਾਂ ਸਟਾਈਲ ਜਿੱਦਾਂ ਦਾ ਉਦਾਂ ਦਾ ਅਸੀਂ ਨਹੀਂ ਦੱਸ ਸਕਦੇ, ਲੇਕਿਨ ਭਮੱਕੇ ਤਾਂ ਇੰਨੇ ਕੁ ਮਾਰਦੀ ਆ ਵੀ ਅੱਜ ਰਿਜ਼ਲਟ ਆ ਰਹੇ ਸੀ ਤਾਂ 3 ਘੰਟੇ ਬਿਜਲੀ ਹੁਣ ਵੀ ਬੰਦ ਰਹੀ ਆ। ਔਰ ਰੋਜ਼ ਦਾ ਇਹ ਸ਼ਡਿਊਲ ਆ, ਮੈਂ ਬਿਜਲੀ ਬੋਰਡ ਦੇ ਮੈਸੇਜ ਤੁਹਾਨੂੰ ਪੜ੍ਹਾ ਦਿੰਦਾ, ਤੁਹਾਨੂੰ ਰੋਜ਼ ਆਉਂਦੇ ਹੋਣਗੇ ਵੀ ਅੱਜ 3 ਘੰਟੇ ਦਾ ਕੱਟ, ਅੱਜ 2 ਘੰਟੇ ਦਾ, 1 ਘੰਟੇ ਦਾ। ਸੋ ਇਹ ਕਿੰਨਾ ਕੁ ਝੂਠ ਬੋਲ ਬੋਲ ਕੇ ਤੁਸੀਂ ਜਨਤਾ ਨੂੰ ਭਰਮਾਓਗੇ? ਉਹ ਜਨਤਾ ਇਹਨਾਂ ਗੱਲਾਂ ਤੋਂ ਵਾਕਫ ਹੋ ਚੁੱਕੀ ਆ ਔਰ ਇਸੇ ਕਰਕੇ ਰਿਜ਼ਲਟ ਸਾਡੇ ਸਾਹਮਣੇ ਆਏ ਨੇ।